ਇਸ ਵੇਲੇ ਦੀ ਇੱਕ ਵੱਡੀ ਖਬਰ ਤੁਹਾਨੂੰ ਦਿਖਾਉਣ ਜਾ ਰਹੇ ਹਾਂ ਚੰਡੀਗੜ੍ਹ ਦੇ ਪਿੰਡ ਕੈਂਬਾਲਾ ਤੋਂ, ਜਿੱਥੇ ਕਿ ਦੱਸਿਆ ਜਾ ਰਿਹਾ ਹੈ ਇੱਕ ਮੰਦਿਰ ਦੇ ਨਜ਼ਦੀਕ ਕੁਝ ਛੋਟੇ ਬੱਚੇ ਖੇਡ ਰਹੇ ਸੀ, ਜਿੱਥੇ ਕਿ ਇੱਕ ਅਣਪਛਾਤਾ ਵਿਅਕਤੀ ਮੱਥਾ ਟੇਕਣ ਦੇ ਬਹਾਨੇ ਮੰਦਿਰ ਦੇ ਵਿੱਚ ਆਉਂਦਾ ਹੈ। ਪਹਿਲਾਂ ਮੱਥਾ ਟੇਕਦਾ ਤੇ ਉਸ ਤੋਂ ਬਾਅਦ ਛੋਟੇ ਬੱਚਿਆਂ ਦੇ ਕੋਲ ਜਾ ਕੇ ਉੱਥੇ ਛੇ ਸਾਲਾਂ ਇੱਕ ਛੋਟੀ ਬੱਚੀ ਨੂੰ ਆਪਣੇ ਨਾਲ ਲੈ ਕੇ ਚਲਾ ਜਾਂਦਾ ਹੈ। ਤਸਵੀਰਾਂ ਸੀਸੀਟੀਵੀ ਕੈਮਰੇ ਦੇ ਵਿੱਚ ਕੈਦ ਹੋ ਗਈਆਂ ਨੇ। ਵੱਧ ਤੋਂ ਵੱਧ ਖਬਰ ਨੂੰ ਸ਼ੇਅਰ ਕਰਿਓ। ਦੱਸ ਦਿੰਦੇ ਹਾਂ ਕਿ ਛੋਟੀ ਬੱਚੀ ਦੀ ਸਮਝਦਾਰੀ ਦੇ ਨਾਲ ਇੱਕ ਵੱਡੀ ਅਣਹੋਣੀ ਘਟਨਾ ਹੋਣ ਤੋਂ ਵਾਪਰ ਗਈ। ਦੂਜੇ ਪਾਸੇ ਦੱਸਿਆ ਜਾ ਰਿਹਾ ਕਿ ਜਦੋਂ ਇਹ ਅਣਪਛਾਤੇ ਵਿਅਕਤੀ ਇਸ ਛੋਟੀ ਬੱਚੀ ਨੂੰ ਕੁਝ ਖਾਣ ਦੀਆਂ ਵਸਤਾਂ ਤੇ ਪਹਿਨਣ ਦੇ ਵਸਤਰ ਦੇਣ ਦੇ ਬਹਾਨੇ ਬੱਚੀ ਨੂੰ ਇਸ ਜਗ੍ਹਾ ਉੱਤੋਂ ਲੈ ਕੇ ਗਿਆ ਸੀ, ਜਿਸ ਤੋਂ ਬਾਅਦ ਦੱਸਿਆ ਜਾ ਰਿਹਾ ਕਿ ਅੱਧਾ ਕਿਲੋਮੀਟਰ ਦੇ ਕਰੀਬ ਅੱਗੇ ਜਾ ਕੇ ਇਹ ਵਿਅਕਤੀ ਇੱਕ ਕੰਡਿਆਂ ਵਾਲੀ ਤਾਰ ਦੇ ਵਿੱਚ ਫਸ ਜਾਂਦਾ ਹੈ, ਜਿਸ ਤੋਂ ਬਾਅਦ ਇਸ ਦੇ ਗਲੇ ਦੇ ਵਿੱਚ ਉਹ ਕੰਡੇ ਵਾਲੀ ਤਾਰ ਫਸ ਜਾਂਦੀ ਹੈ, ਜਿਸ ਤੋਂ ਬਾਅਦ ਬੱਚੀ ਇਸ ਅਣਪਛਾਤੇ ਵਿਅਕਤੀ ਕੋਲੋਂ ਭੱਜ ਕੇ ਆਪਣੇ ਘਰ ਦੇ ਕੋਲ ਪਹੁੰਚ ਜਾਂਦੀ ਹੈ, ਜਿਸ ਤੋਂ ਬਾਅਦ ਦੱਸਿਆ ਜਾ ਰਿਹਾ ਕਿ ਵਿਅਕਤੀ ਮੌਕੇ ਤੋਂ ਫਰਾਰ ਹੋ ਗਿਆ। ਤਾਂ ਚੰਡੀਗੜ੍ਹ ਪੁਲਿਸ ਨੂੰ ਇਸ ਵਿਅਕਤੀ ਸੂਚਨਾ ਦਿੱਤੀ ਹੈ। ਤੁਸੀਂ ਵੀ ਵੱਧ ਤੋਂ ਵੱਧ ਖਬਰ ਨੂੰ ਸ਼ੇਅਰ ਕਰਿਓ। ਵਿਅਕਤੀ ਅਗਰ ਤੁਹਾਨੂੰ ਲੱਗਦਾ ਕਿ ਤੁਹਾਡੇ ਨਜ਼ਦੀਕ ਦਾ ਰਹਿਣ ਵਾਲਾ ਹੈ ਜਾਂ ਫਿਰ ਤੁਸੀਂ ਇਸ ਨੂੰ ਜਾਣਦੇ ਹੋ, ਤਾਂ ਇਸ ਦੀ ਸੂਚਨਾ ਚੰਡੀਗੜ੍ਹ ਪੁਲਿਸ ਨੂੰ ਜਾਂ ਕੈਂਬਾਲਾ ਪਿੰਡ ਦੇ ਵਿੱਚ ਪਰਿਵਾਰਕ ਮੈਂਬਰਾਂ ਨੂੰ ਦੇ ਸਕਦੇ ਹੋ। ਤੁਸੀਂ ਦੇਖੋ ਕਿ ਛੋਟੀ ਬੱਚੀ ਨੂੰ ਕਿਵੇਂ ਬਲਗਾ ਕੇ ਲੈ ਕੇ ਜਾ ਰਿਹਾ ਹੈ ਅਣਪਛਾਤਾ ਵਿਅਕਤੀ। ਕੋਈ ਅਣਹੋਣੀ ਘਟਨਾ ਹੋ ਜਾਣੀ ਸੀ, ਪਰ ਦੱਸਿਆ ਜਾ ਰਿਹਾ ਹੈ ਕਿ ਪੀਰਾਂ ਫਕੀਰਾਂ ਦੀ ਧਰਤੀ ਕੈਂਬਾਲਾ ਨੂੰ ਕਿਹਾ ਜਾਂਦਾ, ਜਿੱਥੇ ਕਿ ਕਾਫੀ ਇਤਿਹਾਸਿਕ ਮੰਦਿਰ ਤੇ ਦਰਗਾਹਾਂ ਨੇ। ਇਹ ਦਰਗਾਹ ਲਾਲਾਂ ਵਾਲੇ ਪੀਰ ਦੀ ਦਰਗਾਹ, ਜਿੱਥੇ ਕਿ ਛੋਟੀ ਬੱਚੀ ਨੂੰ ਵਰਗਾ ਕੇ ਲਿਜਾਣ ਲੱਗਿਆ ਸੀ, ਪਰ ਉਸ ਤੋਂ ਪਹਿਲਾਂ ਹੀ ਦੱਸਿਆ ਜਾ ਰਿਹਾ ਕਿ ਪੀਰਾਂ ਫਕੀਰਾਂ ਨੇ ਇਸ ਪਿੰਡ ਦੀ ਲਾਜ ਰੱਖ ਲਈ, ਨਹੀਂ ਤਾਂ ਹੁਣ ਤੱਕ ਕੋਈ ਨਾ ਕੋਈ ਦੁੱਖ ਭਰੀ ਖਬਰ ਇਸ ਪਿੰਡ ਨੂੰ ਮਿਲ ਜਾਣੀ ਸੀ। ਪਰ ਉਸ ਤੋਂ ਪਹਿਲਾਂ ਹੀ ਦੱਸਿਆ ਜਾ ਰਿਹਾ ਕਿ ਇਹ ਬੱਚੀ ਦੀ ਸਮਝਦਾਰੀ ਨੇ ਇੱਕ ਵੱਡੀ ਅਣਹੋਣੀ ਘਟਨਾ ਤੋਂ ਬਚਾ ਲਈ। ਤਾਂ ਇਸ ਨੂੰ ਵੱਧ ਤੋਂ ਵੱਧ ਖਬਰ ਨੂੰ ਸ਼ੇਅਰ ਕਰੋ ਤੇ ਨਾਲ ਦੀ ਨਾਲ ਕਮੈਂਟ ਕਰ ਦਿਓ। ਤਾਂ ਇਸ ਨੂੰ ਲੈ ਕੇ ਛੋਟੀ ਬੱਚੀ ਦੇ ਪਿਤਾ ਨੇ ਸਾਡੇ ਨਾਲ ਗੱਲਬਾਤ ਕੀਤੀ ਹੈ, ਤੁਸੀਂ ਵੀ ਸੁਣੋ ਕੀ।
ਮੈਂ ਹਰਤੇਜ ਸਿੰਘ ਬੋਲ ਰਿਹਾ ਜੀ H N one news channel ਤੋਂ। ਅੱਛਾ, ਇੱਕ ਪਤਾ ਲੱਗਿਆ ਹੁਣੇ ਹੁਣੇ ਵੀਡੀਓ ਇੱਕ ਵਾਇਰਲ ਹੋ ਰਹੀ ਹੈ WhatsApp ਗਰੁੱਪਾਂ ਤੇ, ਤੁਹਾਡੇ ਦੱਸੀ ਜਾ ਰਹੀ ਹੈ ਇਲਾਕੇ ਦੀ, ਤੇ ਕਿਹੜੇ ਪਿੰਡ ਦੀ ਘਟਨਾ ਜੀ ਇਹ?
ਜੀ ਜੀ। ਇਹ ਪਿੰਡ ਕੈਂਬਾਲਾ ਹੈ ਜੀ, ਆਪਣਾ ਚੰਡੀਗੜ੍ਹ ਦੇ ਲਾਗੇ ਪੈਂਦਾ ਜੀ।
ਅੱਛਾ ਜੀ, ਕੀ ਮਾਮਲਾ ਕੀ ਹੈ ਜੀ ਕਿ ਕੁੜੀ ਜਿਹੜੀ ਦੱਸਿਆ ਜਾ ਰਿਹਾ ਕਿ ਛੋਟੀ ਬੱਚੀ ਸੱਤ ਸਾਲ ਦੀ ਇੱਕ ਬੰਦਾ ਲੈ ਕੇ ਜਾ ਰਿਹਾ, ਇਹ ਕੀ ਸੀ ਪੂਰਾ ਮਾਮਲਾ ਜੀ ਇਸ ਬਾਰੇ?
ਇਹ ਜੀ ਸਾਢੇ ਕੁ ਅੱਠ ਵਜੇ ਦਾ ਟਾਈਮ ਸੀਗਾ ਸ਼ਾਮ ਦਾ ਜੀ। ਇਹ ਮੰਦਿਰ ਹੈ ਜੀ ਆਪਣੇ ਲਾਗੇ, ਲਾਲਾਂ ਲਾਲਾਂ ਵਾਲੇ ਪੀਰ ਦੀ ਦਰਗਾਹ ਹੈ ਜੀ।
ਅੱਛਾ ਜੀ।
ਉੱਥੇ ਸਾਰੇ ਕਾਫੀ ਬੱਚੇ ਇਕੱਠੇ ਹੋ ਕੇ ਖੇਡ ਰਹੇ ਸੀਗੇ ਜੀ।
ਹਾਂਜੀ ਹਾਂਜੀ।
ਅਤੇ ਉੱਥੇ ਇੱਕ ਮੰਦਰ 'ਚ ਬੰਦਾ ਮੱਥਾ ਟੇਕਣ ਆਇਆ ਜੀ।
ਹਾਂਜੀ।
ਉਹਨੇ ਥੋੜ੍ਹੀ ਦੇਰ ਮੱਥਾ ਅੰਦਰ ਟੇਕਿਆ ਨਹੀਂ ਅੱਛੀ ਤਰ੍ਹਾਂ, ਉਹ ਸਾਈਡ 'ਤੇ ਖੜ੍ਹ ਕੇ ਬੱਚਿਆਂ ਨੂੰ ਦੇਖ ਰਿਹਾ ਸੀਗਾ ਜੀ, ਜੋ ਅਸੀਂ ਕੈਮਰੇ ਦੀ ਵੀਡੀਓ ਦੇਖੀ ਹੈ ਜੀ।
ਅੱਛਾ ਜੀ। ਹਾਂਜੀ ਹਾਂਜੀ।
ਉਹਦੇ ਵਿੱਚ ਪਤਾ ਲੱਗਿਆ ਜੀ ਕਿ ਉਹ ਥੋੜ੍ਹੀ ਦੇਰ ਤੋਂ ਬਾਅਦ ਉਹਨੇ ਬੱਚੇ ਨਾਲ, ਮੇਰੀ ਬੇਟੀ ਹੈ ਜੀ ਮੇਰੀ ਸੁਕੰਨਿਆ, ਉਹਦੇ ਨਾਲ ਗੱਲਬਾਤ ਕਰੀ ਅਤੇ ਉਹਨੂੰ ਕਿਹਾ ਕਿ ਹਾਂਜੀ, ਮੇਰੀ ਬੇਟੀ ਹੈ ਜੀ।
ਹਾਂਜੀ ਹਾਂਜੀ। ਤੁਹਾਡੀ ਬੇਟੀ ਤੁਹਾਡੀ ਬੇਟੀ ਸੀ? ਕਿੰਨੇ ਸਾਲ ਦੀ ਸੀ?
ਉਹ ਜੀ ਛੇ ਸਾਲ ਦੀ ਹੈ ਜੀ।
ਛੇ ਸਾਲ ਦੀ, ਅੱਛਾ, ਹਾਂਜੀ।
ਹਾਂਜੀ, ਤੇ ਉਹਦੇ ਨਾਲ ਗੱਲਬਾਤ ਕਰੀ ਤੇ ਇਹਨੂੰ ਕਿਹਾ ਕਿ ਮੈਂ ਨਾ ਲੱਡੂ ਤੇ ਕੱਪੜੇ ਦੇਣੇ ਤੁਹਾਨੂੰ ਸਭ ਨੂੰ, ਕਿ ਬਾਕੀ ਬੱਚੇ ਛੋਟੇ ਸੀਗੇ ਜੀ, ਬਾਕੀ ਨਾਲ ਸੀਗੇ ਪੰਜ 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 ਸਾਲ ਦੇ ਸੀਗੇ, ਚਾਰ ਸਾਲ ਦੇ ਸੀਗੇ, ਛੋਟੇ ਬੱਚੇ ਨਾਲ ਖੇਡ ਰਹੇ ਸੀਗੇ ਜੀ।
ਹਾਂਜੀ। ਹਾਂਜੀ।
ਕਿ ਤੁ ਕਿ ਤੁਸੀਂ ਵੱਡੇ ਹੋ ਜੀ, ਕਿ ਤੁਹਾਡੇ ਤੁਸੀਂ ਨਾਲ ਚਲੋ ਤੇ ਸਮਾਨ ਲੈ ਕੇ ਅਸੀਂ ਆ ਜਾਵਾਂਗੇ।
ਹਾਂਜੀ। ਹਾਂਜੀ।
ਤੇ ਬੇਟੀ ਨੇ ਕਿਹਾ ਠੀਕ ਹੈ ਜੀ, ਕਿ ਅੰਕਲ ਵੀ ਕਹਾਂ ਜਾਣਾ, ਕਹਿ ਰਹੇ ਉਸ ਪਾਸ ਹੀ ਜਾਣਾ ਹੈ।
ਹਾਂਜੀ। ਹਾਂਜੀ। ਹਾਂਜੀ।
ਤੇ ਫਿਰ ਉਹ ਉਹਨੂੰ ਲੈ ਗਿਆ ਨਾਲ ਮੋਟਰਸਾਈਕਲ ਦੇ ਵਿੱਚ।
ਹਾਂਜੀ।
ਫਿਰ ਜਾ ਕੇ ਥੋੜ੍ਹੀ ਦੂਰ ਪਿੰਡ ਤੋਂ ਬਾਹਰ ਇੱਕ ਸਾਡਾ ਮਾਨਵ ਕੇਂਦਰ ਆਸ਼ਰਮ ਪੈਂਦਾ, ਉਹ ਤੋਂ ਅੱਗੇ ਜਾ ਕੇ ਉੱਥੇ ਇੱਕ ਪੱਚੀ ਕਿੱਲਿਆਂ ਦਾ ਜੀ ਟਾਟਾ ਦਾ ਫਾਰਮ ਹੈ।
ਇਹ ਬੰਦਾ ਕੋਈ ਅਣਪਛਾਤਾ ਸੀ ਜਾਂ ਤੁਹਾਡੇ ਪਿੰਡ ਦਾ ਸੀ ਕੋਈ?
ਨਹੀਂ, ਅਣਪਛਾਤਾ ਸੀਗਾ ਜੀ, ਬਾਹਰ ਦਾ ਬੰਦਾ ਹੈ ਜੀ।
ਅੱਛਾ, ਪਹਿਲਾਂ ਕਦੇ ਦੇਖਿਆ ਤੁਸੀਂ ਆਪਣੇ ਇਲਾਕੇ 'ਚ ਇਹ?
ਨਹੀਂ ਜੀ, ਅਸੀਂ ਦੇਖਿਆ ਨਹੀਂ ਕਦੇ ਉਰੇ ਲੋਕਲ।
ਅੱਛਾ, ਫਿਰ ਉਸ ਤੋਂ ਅੱਗੇ ਕੀ ਹੋਇਆ ਜਦੋਂ ਅੱਗੇ ਮਾਨਵ ਕੇਂਦਰ ਕੋਲ ਗਏ?
ਉੱਥੇ ਗਏ ਜੀ, ਉੱਥੇ ਰਸਤੇ ਦੇ ਵਿੱਚ ਇੱਕ ਪੱਚੀ ਕਿੱਲਿਆਂ ਦਾ ਨਾ ਜੀ ਟਾਟਾ ਨੇ ਪ੍ਰੋਜੈਕਟ ਲਿਆ ਹੋਇਆ, ਉਹ ਉੱਥੇ ਨਾ ਜੰਗਲ ਹੈ ਜੀ ਇੱਕ ਤਰ੍ਹਾਂ ਨਾਲ ਪੂਰਾ।
ਹਾਂਜੀ।
ਉਹਨੇ ਉਸ ਤਰ੍ਹਾਂ ਮੋਟਰਸਾਈਕਲ ਮੋੜਿਆ ਜੀ, ਅੱਗੇ ਨਾ ਕੰਡਾ ਤਾਰ ਲੱਗੀ ਸੀ, ਉਹ ਦਿਖੀ ਨਹੀਂ ਜੀ, ਉਹ ਸਿੱਧਾ ਮੋਟਰਸਾਈਕਲ ਜਾ ਕੇ ਕੰਡਾ ਤਾਰ ਦੇ ਵਿੱਚ ਵੱਜਿਆ ਜੀ।
ਅੱਛਾ ਜੀ, ਉਹਦੇ ਕੋਲ ਮੋਟਰਸਾਈਕਲ ਸੀ, ਕੀ ਸੀ?
ਤੇ ਮੋਟਰਸਾਈਕਲ ਸੀਗਾ ਜੀ।
ਅੱਛਾ, ਮੋਟਰਸਾਈਕਲ ਫਿਰ ਹੁਣ ਦ- ਬੰਦਾ ਫੜਿਆ ਕਿ ਨਹੀਂ?
ਇੱਕ ਮਿੰਟ ਸਰ। ਫਿਰ ਉਹਦੇ ਬੰਦਾ ਤਾਂ ਹਾਲੇ ਤੱਕ ਫੜ ਨਹੀਂ ਹੋਇਆ ਜੀ।
ਹਾਂਜੀ।
ਤੇ ਉਸ ਤੋਂ ਬਾਅਦ ਉੱਥੇ ਉਹਦੇ ਉਹਦੇ ਚੋਟ ਲੱਗੀ ਤੇ ਉੱਥੋਂ ਕੁੜੀ ਵੀ ਗਿਰੀ ਤੇ ਉਹ ਵੀ ਗਿਰ ਗਈ ਜੀ। ਤੇ ਉੱਥੋਂ ਕੁੜੀ ਦੌੜ ਕੇ ਭੱਜ ਗਈ ਜੀ।
ਅੱਛਾ।
ਫਿਰ ਉਹਨੂੰ ਪਤਾ ਲੱਗਿਆ ਵੀ ਕੁਛ ਮਨ 'ਚ ਪਤਾ ਨਹੀਂ ਕਿਆ ਖਿਆਲ ਆਇਆ, ਉੱਥੋਂ ਭੱਜ ਕੇ ਜੀ ਉਹ ਉੱਥੋਂ ਪਿੰਡ ਪੈਣਾ ਸੀਗਾ ਅੱਧਾ ਕਿਲੋਮੀਟਰ ਜੀ।
ਹਾਂਜੀ।
ਉਹ ਰੋਡ ਦੇ ਉੱਪਰ ਭੱਜ ਕੇ ਆਈ ਜੀ, ਅੱਗੇ ਪਿੰਡ ਵਾਲੇ ਉਹਦੇ ਕੋਲ ਮਿਲ ਘੁੰਮ ਰਹੇ, ਉਹਨੂੰ ਮਿਲ ਗਈ ਉਹ ਤੇ ਉਹ ਘਰ ਆ ਗਈ। ਤੇ ਸਾਨੂੰ ਫਿਰ ਪਤਾ ਲੱਗਿਆ ਨੌ ਵਜੇ।
ਹਾਂਜੀ।
ਅਸੀਂ ਫਿਰ ਕੈਮਰੇ ਕੂਮਰੇ ਦੀ ਫੋਟੋ ਫੋਟੋ ਕਢਵਾਈ ਤੇ ਹੁਣ ਪੁਲਿਸ ਵਾਲਿਆਂ ਨੂੰ ਬਤਾਇਆ ਜੀ, ਹੁਣ ਐਸ ਐਚ ਓ ਵਗੈਰਾ।
ਅੱਛਾ, ਪੁਲਿਸ ਪੁਲਿਸ ਰਿਪੋਰਟ ਕਰਾਈ ਹੈ, ਪੁਲਿਸ ਵੱਲੋਂ ਕਿਆ ਕਾਰਵਾਈ ਕੀਤੀ ਜਾ ਰਹੀ ਹੈ ਜੀ? ਹਾਂਜੀ।
ਹਾਂਜੀ, ਉਸ ਤੋਂ ਬਾਅਦ ਫਿਰ ਉਹਨੂੰ ਲੈ ਕੇ ਆਏ ਜੀ।
ਹਾਂਜੀ।
ਫਿਰ ਐਸ ਐਚ ਓ ਸਾਹਿਬ ਆਏ ਸੀਗੇ, ਹੁਣੇ ਗੱਲਬਾਤ ਕਰਕੇ ਬਿਆਨ ਲੈ ਗਏ ਸੀਗੇ ਜੀ ਉਹ।
ਅੱਛਾ ਜੀ, ਉਹਦਾ ਪਤਾ ਲੱਗਿਆ ਬੰਦੇ ਦਾ ਕਿੱਥੇ ਦਾ ਰਹਿਣ ਵਾਲਾ ਸੀ?
ਹਾਂ,
ਕੋਈ ਐਡਰੈਸ ਕਢਾਇਆ ਕੋਈ ਮੋਟਰਸਾਈਕਲ ਦੀ ਮਤਲਬ ਕਿ ਨੰਬਰ ਪਲੇਟ ਤੋਂ?
ਨਹੀਂ ਜੀ, ਹਾਲੇ ਹੁਣ ਪੁਲਿਸ ਵਾਲੇ ਕਰ ਰਹੇ ਆ ਜੀ, ਹੁਣ ਮੋਟਰਸਾਈਕਲ ਤੋਂ ਬਾਅਦ ਨਾਲ ਲੈ ਕੇ ਥਾਣੇ 'ਚ ਲੈ ਗਏ ਉਹ।
ਅੱਛਾ, ਲੱਗਦਾ ਹੀ ਕੋਈ ਅਣਹੋਣੀ ਘਟਨਾ ਹੋ ਸਕਦੀ ਕਿ ਉਸ ਤੋਂ ਪਹਿਲਾਂ ਹੀ ਬਚਾਅ ਹੋ ਗਿਆ ਬੱਚੀ ਦਾ ਵੀ ਤੁਹਾਡੇ ਪਰ?
ਹਾਂਜੀ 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 ਉਹ ਘਟਨਾ ਤਾਂ ਘਟਨੀ ਸੀਗੀ, ਜੰਗਲ ਸੀਗਾ ਨਾ ਸਰ ਸਾਰਾ ਹੀ ਨਾ, ਤੇ ਉੱਥੇ ਗ- ਗੜਬੜੀ ਕਰ ਰਹੀ ਸੀਗੀ ਉਹਨੇ ਜੀ।
ਹਾਂਜੀ। ਹਾਂ, ਕਿ ਬੱਚੀ ਨਾਲ ਕੋਈ ਇੱਦਾਂ ਕੀ ਘਟਨਾ ਕਰ ਸਕਦਾ ਸੀ, ਹੈ ਨਾ?
ਹਾਂਜੀ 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 ਕੁਛ ਵੀ ਕਰ ਸਕਦਾ ਸੀਗਾ ਜੀ ਉਹ।
ਅੱਛਾ, ਕਿਵੇਂ ਦੀ ਚੌਕਸੀ ਹੁਣ ਪਿੰਡ ਦੇ ਵਿੱਚ ਹੋਰ ਵਧਾਈ ਹੋਈ ਹੈ ਕਿ ਜਿਸ ਤਰੀਕੇ ਨਾਲ ਘਟਨਾ ਵਾਪਰੀ ਉਸ ਤੋਂ ਬਾਅਦ ਪਿੰਡ ਦੇ ਵਿੱਚ ਕੀ ਮਾਹੌਲ ਹੈ ਹੁਣ?
ਕਾਫੀ ਮਤਲਬ ਪਿੰਡ ਦੇ ਕਾਫੀ ਲੋਕ ਇਕੱਠੇ ਹੋਏ ਸੀਗੇ ਜੀ, ਹੁਣ ਉਹ ਰੱਖਿਆ ਜੀ, ਕਾਫੀ ਰੋਸ ਪ੍ਰਗਟ ਕਰ ਰਹੇ ਸੀਗੇ ਜੀ ਕਿ ਥੋੜ੍ਹੀ ਜਿਹੀ ਪੀ ਸੀ ਆਰ ਵਗੈਰਾ ਦਾ ਵੀ ਪਹਿਰਾ ਹੋਣਾ ਚਾਹੀਦਾ ਨਾ ਜੀ ਪਿੰਡ 'ਚ, ਪੁਲਿਸ ਦਾ ਗੇੜਾ ਹੋਵੇ ਜੀ, ਤਾਂ ਹੀ ਫਾਇਦਾ ਹੈ ਜੀ।
ਹਾਂਜੀ ਹਾਂਜੀ ਹਾਂਜੀ। ਹਾਂਜੀ।
ਤੇ ਬਾਹਰ ਜਨਤਾ ਕਾਫੀ ਹੋ ਗਈ ਜੀ।
ਠੀਕ ਹੈ, ਤੇ ਕੀ ਲੋਕਾਂ ਨੂੰ ਕੀ ਅਪੀਲ ਕਰਨਾ ਚਾਹੋਗੇ ਹੋਰ ਜਿਹੜੇ ਜਿਨ੍ਹਾਂ ਦੇ ਬੱਚੇ ਖੇਡਦੇ ਨੇ ਮੰਦਰ?
ਮੈਂ ਇਹੀ ਅਪੀਲ ਕਰੂੰਗਾ ਜੀ ਸਭ ਨੂੰ ਵੀ ਆਪਣੇ ਬੱਚਿਆਂ ਦਾ ਵੀ ਤੇ ਉਹਨਾਂ ਨੂੰ ਸਤਰਕ ਜ਼ਰੂਰ ਕਰੋ ਕਿ ਕੋਈ ਅਨਨੋਨ ਬੰਦਾ ਕੋਈ ਕਹੇ ਇਹਨੂੰ ਲੈ ਕੇ ਨਾ ਜਾਓ ਨਾਲ, ਤੇ ਆਪਣਾ ਘਰ ਦੇ ਕੋਈ ਮੈਂਬਰ ਹੋਏ ਤਾਂ ਹੀ ਆਪਣਾ ਕੁਛ ਕਰਨਗੇ ਜੀ, ਅਦਰਵਾਈਜ਼ ਕਿਸੇ ਅਨਨੋਨ ਬੰਦੇ ਨਾਲ ਗੱਲਬਾਤ ਨਾ ਕਰੇ ਜੀ, ਨਾ ਕੁਛ ਖਾਏ ਲੈ ਕੇ, ਤੇ ਬੱਚਿਆਂ ਦਾ ਆਪਣੇ ਦਾ ਖਾਸ ਧਿਆਨ ਰੱਖੋ ਜੀ।
ਹਾਂਜੀ। ਹਾਂਜੀ। ਹਾਂਜੀ।
ਸਾਨੂੰ ਵੀ ਇਹੀ ਸਿੱਖਿਆ ਮਿਲੀ ਹੈ ਜੀ ਇਸ ਤੋਂ ਬਾਅਦ, ਚਲੋ ਰੱਬ ਦਾ ਸ਼ੁਕਰ ਹੈ ਜੀ ਕਾਫੀ ਬਚਾਅ ਹੋ ਗਿਆ।
ਠੀਕ ਹੈ, ਠੀਕ ਹੈ, ਬਹੁਤ ਬਹੁਤ ਧੰਨਵਾਦ ਤੁਸੀਂ ਗੱਲਬਾਤ ਕੀਤੀ। ਠੀਕ, ਓਕੇ।